ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ Punjabi Paris ਤੋਂ YouTube channel ਦੇ ਉੱਪਰ। ਮੇਰਾ ਨਾਮ ਯਾਰਵਿੰਦਰ ਸਿੰਘ ਬਰਾੜ ਤੇ ਅੱਜ ਆਪਾਂ ਜਾਣਕਾਰੀ ਤੁਹਾਡੇ ਨਾਲ ਬਹੁਤ ਜ਼ਰੂਰੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਵੀਡੀਓ ਨੂੰ ਮੇਰੇ ਵੀਰ ਕੋਈ ਵੀ ਸ਼ੇਅਰ ਕੀਤੇ ਬਿਨਾਂ ਨਾ ਛੱਡੇ, ਬਹੁਤ ਜ਼ਰੂਰੀ ਜਾਣਕਾਰੀ ਹੈ। ਕਹਿਣ ਦਾ ਮਤਲਬ ਕਿ ਮੈਂ ਪਹਿਲਾਂ ਆਪਣੇ Facebook page ਦੇ ਉੱਪਰ ਵੀ ਲਾਈਵ ਹੋ ਚੁੱਕਿਆ ਹਾਂ ਇਸੇ ਹੀ ਟੌਪਿਕ ਦੇ ਉੱਪਰ, ਤੇ ਅੱਜ ਤੁਹਾਡੇ ਨਾਲ ਉਸੇ ਬਾਰੇ ਮੈਂ ਹੁਣ YouTube ਤੇ ਦੱਸਣ ਲੱਗਿਆ ਹਾਂ। ਜਿਹੜੇ ਵੀਰ ਮੇਰੀਆਂ ਵੀਡੀਓ ਦੇਖਦੇ ਨੇ, ਉਹਨਾਂ ਨੂੰ ਅਕਸਰ ਹੀ ਵੀਡੀਓ ਦੇ ਵਿੱਚ ਕਮੈਂਟ ਮਿਲ ਜਾਂਦੇ ਨੇ ਕਿ ਬਾਈ ਜੀ, ਜੇਕਰ ਤੁਸੀਂ ਕਮੈਂਟ ਤੁਸੀਂ ਕਮੈਂਟ ਕਰਕੇ ਦੇਖ ਲਓ। ਚਲੋ ਹੁਣ ਤਾਂ ਹੁਣ ਬੰਦੇ ਨੇ ਕਾਹਦੇ ਕਰਨੇ, ਮੇਰੀਆਂ ਵੀਡੀਓ ਹਰ ਇੱਕ ਪ੍ਰਕਾਰ ਦੇ ਬੰਦੇ ਦੇਖਦੇ ਆ, ਵੀ ਏਜੰਟ ਵੀ ਦੇਖਦੇ ਨੇ, ਨਾਰਮਲ ਬੰਦੇ ਵੀ ਦੇਖਦੇ ਜਿਹੜੇ ਆਉਣਾ ਚਾਹੁੰਦੇ ਆ, ਜਿਹਨਾਂ ਨੂੰ ਲੱਗਦਾ ਵੀ ਹਾਂ ਮੈਂ ਸਹੀ ਇਨਫੋਰਮੇਸ਼ਨ ਦਿੰਦਾ, ਉਹ ਹਮੇਸ਼ਾ ਮੇਰੀ ਵੀਡੀਓ ਸ਼ੇਅਰ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ। ਤੇ ਕਈ ਏਜੰਟ ਵੀ ਵੀਡੀਓ ਮੇਰੀਆਂ ਦੇਖਦੇ ਨੇ, ਕਈ ਜਿਨ੍ਹਾਂ ਨੇ ਠੱਗੀਆਂ ਧੋਖਾ ਕਰਨਾ ਉਹ ਵੀ ਮੇਰੀਆਂ ਵੀਡੀਓ ਦੇਖਦੇ ਨੇ। ਉਹਨਾਂ ਦਾ ਕੰਮ ਕੀ ਹੁੰਦਾ, ਤੁਸੀਂ ਮੇਰੀ ਵੀਡੀਓ ਥੱਲੇ ਕਮੈਂਟ ਕਰਦਾ ਕਿ ਬਾਈ ਜੀ ਇਟਲੀ ਦਾ ਵੀਜ਼ਾ ਕਿੱਦਾਂ ਲੱਗੂਗਾ, ਉਹਨਾਂ ਬੰਦਿਆਂ ਨੇ ਤੁਹਾਨੂੰ ਮੈਸੇਜ ਕਰਨਾ ਵੀ ਹਾਂਜੀ ਵੀਰ ਜੀ ਮੈਂ ਇਟਲੀ ਤੋਂ ਮੈਂ, ਤੁਸੀਂ ਕਹਿਣਾ ਵੀ ਨੰਬਰ ਦੇ, ਉਹਨੇ ਤੁਹਾਨੂੰ ਨੰਬਰ ਦੇ ਦੇਣਾ, ਤੁਸੀਂ ਉਹਦੇ ਨਾਲ ਗੱਲਬਾਤ ਕਰਨੀ ਹੈ। ਉਹਨਾਂ ਦਾ ਕੰਮ ਹੀ ਇਹ ਹੁੰਦਾ ਆ ਕਿ ਬੰਦਾ ਜਿਹੜਾ ਆ ਉਹ ਸਾਡੇ ਨਾਲ ਆਪ ਕਨੈਕਟ ਕਰੇ ਵੀ ਸਾਨੂੰ। ਉਸ ਤੋਂ ਬਾਅਦ ਉਹਨਾਂ ਨੇ ਸ਼ਿਕਾਰ ਲੱਭਣਾ, ਤੁਹਾਨੂੰ ਉਹਨਾਂ ਨੇ ਕਹਿਣਾ ਵੀ ਬਾਈ ਜੀ ਤੁਸੀਂ ਦੋ ਸੌ ਯੂਰੋ ਪਾ ਦਿਓ, ਤੁਹਾਡਾ ਮੈਂ ਵੀਜ਼ਾ ਲਵਾ ਦਿੰਦਾ ਆ ਪੈਰ ਆਪਣਾ ਇਟਲੀ ਦਾ, ਤੇ ਬਾਕੀ ਤੁਸੀਂ ਮੈਨੂੰ ਦੋ ਚਾਰ ਹਜ਼ਾਰ ਯੂਰੋ ਜਿਹੜਾ ਪਹੁੰਚ ਕੇ ਦਿਓ। ਤੁਸੀਂ ਕਹੋਗੇ ਯਾਰ ਸਾਡੇ ਪਿੰਡ ਵਾਲਾ ਬੰਦਾ ਤਾਂ ਦਸ ਲੱਖ ਰੁਪਈਆ ਮੰਗਦਾ ਤੇ ਇਹ ਤਾਂ ਮੇਰਾ ਵੀਜ਼ਾ ਹੀ ਸਾਰਾ ਤਿੰਨ ਹਜ਼ਾਰ ਯੂਰੋ ਦੇ ਵਿੱਚ ਲਾਉਂਦਾ ਪਿਆ ਹੈ ਬੰਦਾ। ਤੁਸੀਂ ਉਸ ਬੰਦੇ ਨੂੰ ਜਾਣਦੇ ਵੀ ਨਹੀਂ ਕਿ ਉਸ ਤੋਂ ਬਾਅਦ ਉਹ ਬੰਦੇ ਦਾ ਮੇਨ ਕੰਮ ਇਹੀ ਹੁੰਦਾ ਵੀ ਕੋਈ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਬੰਦੇ ਪਤਿਆ ਲਵਾਂ। ਉਸ ਤੋਂ ਬਾਅਦ ਤੁਹਾਡੇ ਜਿਹੜੇ ਉਹਨੇ ਪੈਸੇ ਲੈ ਕੇ ਉਹਨਾਂ ਬੰਦਿਆਂ ਨੇ ਭੱਜਣੇ ਹੁੰਦੇ ਆ। ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਤੁਸੀਂ ਕਿਹੜਾ ਉਸ ਬੰਦੇ ਦਾ ਚਿਹਰਾ ਜਾਣਦੇ ਹੋ। ਹਰ ਇੱਕ ਕੰਟਰੀ ਦੇ ਜਾਲੀ ਪੇਪਰ ਕਹਿਣ ਦਾ ਮਤਲਬ ਕਿ ਬਣ ਜਾਂਦੇ, ਤੁਹਾਨੂੰ ਬੰਦਾ ਪ੍ਰੂਫ ਵੀ ਦੇ ਸਕਦਾ ਵੀ ਹਾਂਜੀ ਆਹ ਦੇਖ ਲਓ ਬਾਈ ਜੀ ਤੁਹਾਡੇ ਪੇਪਰ ਭਰੇ ਵੇ ਆ। ਠੀਕ ਹੈ ਜੀ। ਇਟਲੀ ਦੇ ਸਭ ਤੋਂ ਯਾਨੀ ਕਿ ਕਹਿਣ ਦਾ ਮਤਲਬ ਕਿ ਜਦੋਂ ਮਰਜ਼ੀ ਇਟਲੀ ਦਾ ਤੁਸੀਂ ਪ੍ਰੂਫ ਜੇ ਕਿਸੇ ਬੰਦੇ ਨੂੰ ਕਹਿੰਦਾ, ਇਟਲੀ ਵਾਲੇ ਬੰਦਿਆਂ ਨੂੰ ਆਮ ਹੀ ਪਤਾ ਪਤਾ ਆ ਕਿ ਜਿਹੜੇ ਉਹ ਪੇਪਰ ਆ ਉਹ ਫੇਕ ਬਣ ਜਾਂਦੇ ਨੇ, ਸਿਰਫ ਨਾਂ ਨੂੰ ਸਾਰਾ ਕੁਝ ਐਡਿਟ ਕਰਨਾ ਹੁੰਦਾ ਆ ਤੇ ਸਟੈਂਪਾਂ ਸਟੂੰਪਾਂ ਜਿਹੀਆਂ ਲਾ ਕੇ ਤੇ ਤੁਹਾਨੂੰ ਸ਼ੋਅ ਕਰ ਦਿੰਦੇ ਵੀ ਆਹ ਦੇਖ ਲੈ ਵੀ ਤੇਰਾ ਵੀਜ਼ਾ ਜਿਹੜਾ ਆ ਲੱਗ ਗਿਆ ਆ ਤੇ ਹੁਣ ਜਿਹੜੇ ਇੰਨੀ ਪੇਮੈਂਟ ਕਰ ਦਿਓ ਜੀ ਤੁਹਾਡਾ ਵੀਜ਼ਾ ਲੱਗ ਗਿਆ। ਪਰ ਵੀਜ਼ਾ ਲੱਗਿਆ ਨਹੀਂ ਹੁੰਦਾ, ਅਸਲ ਦੇ ਵਿੱਚ ਉਹ ਫਰਾਡ ਹੁੰਦਾ ਆ, ਸਹੀ ਪੇਪਰ ਨਹੀਂ ਹੁੰਦਾ। ਇਟਲੀ ਦੇ ਪੇਪਰ ਹਜੇ ਤੱਕ ਖੁੱਲ੍ਹੇ ਹੀ ਨਹੀਂ, ਇਟਲੀ ਦੇ ਪੇਪਰਾਂ ਦੀ ਸਿਰਫ ਅਨਾਉਂਸਮੈਂਟ ਹੋਈ ਸੀ, ਜਿੱਦੇ ਅਨਾਉਂਸਮੈਂਟ ਹੋਈ ਸੀ ਉਦੋਂ ਆਪਾਂ ਵੀਡੀਓ ਬਣਾਈ ਸੀਗੀ। ਠੀਕ ਹੈ ਜੀ। ਇਟਲੀ ਦੇ ਵਿੱਚ ਅਫਵਾਹ ਇੰਨੀ ਕੁ ਜ਼ਿਆਦਾ ਇਟਲੀ ਦੇ ਨਾਂ ਦੇ ਉੱਪਰ ਪੰਜਾਬ ਦੇ ਵਿੱਚ ਵੀ, ਇਟਲੀ ਦੇ ਵਿੱਚ ਵੀ, ਯੂਰਪ ਦੇ ਵਿੱਚ ਵੀ ਕਿ ਇਟਲੀ ਦੇ ਵਿੱਚ ਪੇਪਰ ਖੁੱਲ੍ਹ ਗਏ ਆ, ਪੇਪਰ ਖੁੱਲ੍ਹ ਗਏ ਆ ਜੀ, ਇੱਕ ਮਾਰਚ ਤੋਂ ਖੁੱਲ੍ਹੇ ਆ, ਲੋਕਾਂ ਤੋਂ ਪੈਸੇ ਲੈਣੇ ਸਟਾਰਟ ਹੋ ਗਏ ਆ। ਇਟਲੀ ਦੇ ਵਿੱਚ ਪੈਸੇ ਲੈਣੇ ਉਸ ਬਹੁਤ ਟਾਈਮ ਤੋਂ ਜਦੋਂ ਮਰਜ਼ੀ। ਹੁਣ ਤੁਸੀਂ ਇਟਲੀ ਦੇ ਵਿੱਚ ਇੱਟ ਪੁੱਟੇ ਤੋਂ ਏਜੰਟ ਨਿਕਲਦਾ ਹੈ ਇਟਲੀ ਦੇ ਵਿੱਚ, ਘਰ ਘਰ ਕਹਿਣ ਦਾ ਮਤਲਬ ਕਿ ਏਜੰਟ ਆ ਇਟਲੀ ਦੇ ਵਿੱਚ। ਤੁਸੀਂ ਕਿਸੇ ਤੋਂ ਸਲਾਹ ਵੀ ਲਓਗੇ, ਉਹਨੇ ਕਹਿਣਾ ਹਾਂਜੀ ਪੇਪਰ ਖੁੱਲ੍ਹੇ ਹੋਏ, ਪੰਜ ਸੌ ਯੂਰੋ ਦੇ ਦੇ ਤੇਰੇ ਪੇਪਰ ਭਰਾ ਦਿੰਦਾ ਆ। ਇਟਲੀ ਦੇ ਵਿੱਚ ਆਹ ਹਾਲਾਤ ਨੇ। ਇਟਲੀ ਕੰਟਰੀ ਨਹੀਂ ਮਾੜੀ, ਇਟਲੀ ਕਹਿਣ ਦਾ ਮਤਲਬ ਕਿ ਬੰਦੇ ਵੀ ਉੱਥੇ ਚੰਗੇ ਵੀ ਹੈਗੇ ਆ ਤੇ ਇੱਦਾਂ ਦੇ ਵੀ ਹੈਗੇ ਜਿਹੜੇ ਬੰਦੇ ਸਿਰਫ ਇੰਤਜ਼ਾਰ ਕਰਦੇ ਆ ਕਿ ਕੋਈ ਨਾ ਕੋਈ ਬੰਦਾ ਪੁਰਾਣੀ ਅਫਵਾਹ ਪਾ ਦੇਵੇ। ਫਿਰ ਲੋਕਾਂ ਦੀਆਂ ਪੁਰਾਣੀਆਂ ਵੀਡੀਓ ਸ਼ੇਅਰ ਕਰਦੇ ਨੇ ਜਿਹੜੇ ਬੰਦੇ ਉੱਥੇ ਸਲਾਹਾਂ ਦਿੰਦੇ ਉਹਨਾਂ ਦੀਆਂ, ਕਿ ਇਹਨਾਂ ਦੇ ਲੋਕੀ ਯਕੀਨ ਕਰ ਲੈਣ ਵੀ ਹਾਂਜੀ ਵੀਜ਼ੇ ਖੁੱਲ੍ਹ ਗਏ ਆ।
ਮੇਨ ਟੌਪਿਕ ਮੇਰਾ ਲਾਈਵ ਹੋਣ ਦਾ ਇਹੀ ਸੀਗਾ ਕਿ ਜੇਕਰ ਤੁਹਾਡੇ ਨਾਲ ਕੋਈ ਬੰਦਾ ਦੋਸਤੀ ਕਰਨ ਦੀ ਕੋਸ਼ਿਸ਼ ਕਰਦਾ ਆ, ਵੀਡੀਓਆਂ ਦੇ ਥੱਲੇ ਕਮੈਂਟਾਂ ਦੇ ਵਿੱਚ ਤੁਹਾਡੇ ਨਾਲ ਕਨੈਕਟ ਕਰਦਾ ਆ ਬਾਹਰਲੀਆਂ ਕੰਟਰੀਆਂ ਤੋਂ ਜਾਂ ਇੰਡੀਆ ਦੇ ਵਿੱਚ ਹੀ ਤੁਹਾਡੇ ਨਾਲ ਕੋਈ ਬੰਦਾ ਕਨੈਕਟ ਕਰਦਾ, ਮੈਂ ਆਪਣੀਆਂ ਵੀਡੀਓਆਂ ਦੀ ਗੱਲ ਨਹੀਂ ਕਰਦਾ, ਮੈਂ ਲੋਕਾਂ ਦੇ ਕਮੈਂਟ ਸਾਰਿਆਂ ਦੇ ਪੜ੍ਹਦਾ ਆ, ਇਹ ਵੀ ਦੇਖਦਾ ਹੁੰਦਾ ਕਿ ਕਿਹੜਾ ਬੰਦਾ ਉਹਨੂੰ ਰਿਪਲਾਈ ਕਰ ਰਿਹਾ, ਕਿਹੜਾ ਬੰਦਾ ਆਪਣਾ ਨੰਬਰ ਦੇ ਰਿਹਾ, ਕੀ ਕੁਛ ਹੋ ਰਿਹਾ ਆ, ਕਿਉਂਕਿ ਚੈਨਲ ਮੇਰੇ ਕੋਲ ਹਮੇਸ਼ਾ ਖੁੱਲ੍ਹਾ ਹੁੰਦਾ, ਮੈਂ ਦੇਖਦਾ ਰਹਿਣਾ ਵੀ ਕੀ ਕਿਹੜਾ ਲੋਕੀ ਕਿੱਦਾਂ ਦੇ ਕਮੈਂਟ ਕਰਦੇ ਆ, ਕੌਣ ਆ ਬੰਦਾ ਕੌਣ ਨਹੀਂ। YouTube 'ਤੇ ਇਹ ਆ ਵੀ ਆਪਾਂ ਕਿਸੇ ਬੰਦੇ ਦੀ ਕੋਈ ਜ਼ਿਆਦਾ ਜਾਂਚ ਪੜਤਾਲ ਨਹੀਂ ਕਰ ਸਕਦੇ, ਇੱਕ ਨਾਰਮਲ ਜਿਹਾ ਚੈਨਲ ਹਰ ਇੱਕ ਬੰਦੇ ਦੀ I D I D ਜੋੜੀ ਹੁੰਦੀ। ਫੇਸਬੁੱਕ 'ਤੇ ਚਲੋ ਪਤਾ ਲੱਗ ਜਾਂਦਾ ਬੰਦੇ ਦਾ ਵੀ ਹਾਂ ਫੋਟੋ ਕਦੇ ਨਾ ਕਦੇ ਲੱਭ ਜਾਂਦੀ ਆ। ਇਹੋ ਜਿਹੇ ਫਰੋਡਾਂ ਤੋਂ ਬਚਿਆ ਕਰੋ। ਮੇਰੀਆਂ ਵੀਡੀਓ ਥੱਲੇ ਬੰਦੇ ਕਮੈਂਟ ਨਹੀਂ ਕਰਦੇ, ਕਹਿਣ ਦਾ ਮਤਲਬ ਕਿ ਹੋਰ ਜਿਹੜੇ ਬੰਦੇ ਸਲਾਹਾਂ ਦਿੰਦੇ ਆ, ਜਿਹੜੇ ਵੀ ਵੀਰ ਵੀਡੀਓ ਬਣਾਉਂਦੇ ਆ, ਇਟਲੀ ਤੋਂ ਬਣਾਉਂਦੇ ਆ, ਸਪੇਨ ਤੋਂ ਬਣਾਉਂਦੇ ਆ, ਪੁਰਤਗਾਲ ਤੋਂ ਬਣਾਉਂਦੇ ਆ, ਜਿਹੜੇ ਸਲਾਹਾਂ ਉਹਨਾਂ ਦੀਆਂ ਵੀਡੀਓ ਥੱਲੇ ਤੁਸੀਂ ਕਮੈਂਟ ਜ਼ਰੂਰ ਪੜ੍ਹਿਆ ਕਰੋ, ਤੁਹਾਨੂੰ ਕੋਈ ਨਾ ਕੋਈ ਬੰਦਾ ਏਜੰਟੀ ਕਰਦਾ ਵਿੱਚ ਲੱਭ ਜੂਗਾ ਕਮੈਂਟਾਂ ਦੇ ਵਿੱਚ, ਉਹ ਤੁਹਾਨੂੰ ਪੱਕਾ ਪਤਾ ਲੱਗ ਜੂਗਾ ਕਿ ਇਹ ਬੰਦਾ ਜਿਹੜਾ ਆ ਫਰੋਡ ਆ। ਜਿਹੜੇ ਬੰਦਿਆਂ ਕੋਲ ਗੇਮ ਹੁੰਦੀ ਆ ਉਹ ਬੰਦੇ ਇੱਦਾਂ ਕਮੈਂਟਾਂ ਦੇ ਵਿੱਚ ਬੰਦੇ ਨਹੀਂ ਲੱਭਦੇ ਕਿ ਤੁਹਾਨੂੰ ਲਿਆਓ ਤੁਹਾਨੂੰ ਮੈਂ ਵੀਜ਼ਾ ਲਵਾਉਣਾ ਤੁਹਾਡਾ ਯੂਰਪ ਦਾ, ਤੁਹਾਨੂੰ ਮੈਂ ਬਾਹਰ ਬਾਹਰ ਤੁਹਾਨੂੰ ਮੈਂ ਘੱਲਦਾ ਆ, ਠੀਕ ਆ। ਉਹ ਬੰਦੇ ਲੋਕੀ ਖੁਦ ਉਹਨਾਂ ਨੂੰ ਕਹਿੰਦੇ ਭਾਈ ਸਾਹਿਬ ਆਹ ਲੈ ਪਾਸਪੋਰਟ, ਆਹ ਲੈ ਪੈਸੇ, ਮੇਰਾ ਵੀਜ਼ਾ ਲਵਾ ਕੇ ਦੇ। ਤੇ ਬਾਕੀ ਇਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਇਓ ਜਿਹੜੇ ਜਿਹੜੇ ਵੀਰ ਲਾਈਵ ਛੱਡ ਕੇ ਜਾ ਰਹੇ ਆ। ਇਟਲੀ ਵਿੱਚ ਕੰਮ ਮਿਲ ਜਾਂਦਾ ਹੈ ਲੀਗਲ। ਵੀਰੇ ਮੈਂ ਅਕਸਰ ਆਪਣੀਆਂ ਜਿੰਨੀਆਂ ਵੀ ਮੇਰੀਆਂ ਹੁਣ ਤੱਕ ਦੀਆਂ ਵੀਡੀਓ ਆ ਵੀਡੀਓ ਆ ਮੈਂ ਸਾਰੀਆਂ ਦੇ ਵਿੱਚ ਇਹ ਗੱਲ ਜ਼ਰੂਰ ਮੈਂਸ਼ਨ ਕਰਦਾ ਹੁੰਦਾ ਕਿ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਆ, ਤੁਹਾਨੂੰ ਪਹਿਲਾਂ ਬੰਦਾ ਸਾਂਭਣ ਵਾਲਾ ਤੇ ਕੰਮ ਤੇ ਲਵਾਉਣ ਵਾਲਾ ਬੰਦਾ ਚਾਹੀਦਾ ਆ, ਠੀਕ ਹੈ ਜੀ। ਭਾਵੇਂ ਤੁਸੀਂ ਬਿਨਾਂ ਪੇਪਰਾਂ ਤੋਂ ਰਹਿੰਦੇ ਹੋ, ਤੁਹਾਡਾ ਅਗਲੇ ਬੰਦੇ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੱਦਾਂ ਦੇ ਕੰਮ ਤੇ ਲਵਾ ਰਿਹਾ, ਤੁਸੀਂ ਉਸੇ ਦੇ ਹਿਸਾਬ ਨਾਲ ਕਹਿੰਦਾ ਮਤਲਬ ਕਿ ਪੈਸੇ ਤੁਸੀਂ ਕਮਾਉਣੇ। ਜੇ ਤੁਹਾਨੂੰ ਤੀਹ ਹਜ਼ਾਰ ਵਾਲੇ ਕੰਮ ਤੇ ਲਵਾ ਰਿਹਾ, ਤੁਹਾਨੂੰ ਪੈਂਤੀ ਹਜ਼ਾਰ ਵਾਲੇ ਤੇ ਲਵਾ ਰਿਹਾ, ਤੁਹਾਡੀ ਰਿਹਾਇਸ਼ ਕਿੱਥੇ ਕਰਵਾ ਰਿਹਾ, ਤੁਹਾਨੂੰ ਰਿਹਾਇਸ਼ ਦੇ ਤੁਸੀਂ ਕਿੰਨੇ ਪੈਸੇ ਦੇ ਰਹੇ ਹੋ, ਦੋ ਸੌ ਦੇ ਰਹੇ ਹੋ, ਡੇਢ ਸੌ ਦੇ ਰਹੇ ਹੋ, ਇੱਕ ਸੌ ਵੀਹ ਦੇ ਰਹੇ ਹੋ, ਜਿੰਨੇ ਵੀ ਵਾਟਐਵਰ ਜਿੰਨਾ ਵੀ ਤੁਸੀਂ ਦੇ ਰਹੇ ਹੋ, ਕਿੱਦਾਂ ਦੇ ਬੰਦੇ ਆ ਜਿੰਨਾ ਬੰਦਿਆਂ ਦੇ ਵਿੱਚ ਤੁਹਾਨੂੰ ਰਖਾ ਰਿਹਾ। ਇਹ ਬੜੀਆਂ ਚੀਜ਼ਾਂ ਮੈਟਰ ਕਰਦੀਆਂ। ਜੇ ਤੁਹਾਨੂੰ ਕੋਈ ਬੰਦਾ ਜਾਣਦਾ ਹੋਊਗਾ ਤੇ ਉਹ ਤੁਹਾਡੀ ਜਿਹੜੀ ਪੂਰੀ ਹੈਲਪ ਕਰੂਗਾ, ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰੂਗਾ, ਤੁਹਾਨੂੰ ਸਾਰਾ ਕੁਝ ਉਹ ਬੰਦਾ ਕਰੂਗਾ। ਤੇ ਹਾਂਜੀ ਵੀਰ ਜੀ, ਅਮਰ ਅਤਿੰਦਰਪਾਲ ਵੀਰ, ਕੰਪਲੇਂਟਾਂ ਬਹੁਤ ਜ਼ਿਆਦਾ ਆ ਰਹੀਆਂ ਨੇ। ਕੰਪਲੇਂਟਾਂ ਹੌਲੀ ਹੌਲੀ ਆਪਣੇ ਵੀਰ ਇੰਡੀਆ ਤੋਂ ਲੱਗੇ ਵਾ ਜਿਹੜੇ ਕਿ ਤੁਹਾਨੂੰ ਕਾਲਾਂ ਕਰਦੇ ਆ। ਸਿਰਫ ਜੈਨੂਇਨ ਕੇਸ ਹੀ ਉਹ ਪਿਕ ਕਰ ਰਹੇ ਆ ਅਸੀਂ ਇਸ ਟਾਈਮ ਵੀ, ਜਿਨ੍ਹਾਂ ਦੇ ਸਾਨੂੰ ਲੱਗਦਾ ਵੀ ਹਾਂ ਇਹਨਾਂ ਬੰਦਿਆਂ ਕੋਲ ਸਬੂਤ ਵੀ ਹੈਗੇ ਆ। ਇੰਨੀਆਂ ਕੋਈ ਜ਼ਿਆਦਾ ਕੰਪਲੇਂਟਾਂ ਆਈਆਂ ਵਾ ਜਿਨ੍ਹਾਂ ਬੰਦਿਆਂ ਕੋਲ ਕੋਈ ਪ੍ਰੂਫ ਹੀ ਹੈ ਨਹੀਂਗਾ, ਦਫ਼ਤਰ ਬੰਦ ਹੋ ਚੁੱਕੇ ਆ, ਏਜੰਟਾਂ ਦਾ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ। ਦਿੱਲੀ ਦਿੱਲੀ ਤੱਕ ਵੀ ਬੰਦਿਆਂ ਨੇ ਪੰਗੇ ਲਏ ਵੇ ਆ ਇੰਡੀਆ ਦੇ ਵਿੱਚ ਵੀ, ਕਹਿਣਾ ਮਤਲਬ ਕਿ ਦਿੱਲੀ ਦਿੱਲੀ ਹੁਣ ਕੌਣ ਬੰਦਾ ਫੜ ਲੂਗਾ ਕਿਸੇ ਨਹੀਂ ਯਾਰ ਦਿੱਲੀ ਦੇ ਵਿੱਚ, ਠੀਕ ਆ। ਪੰਜਾਬ ਦੇ ਵਿੱਚ ਤਾਂ ਮੰਨਿਆ ਕੋਈ ਲੋਕਲ ਚਲੋ ਬੰਦਾ ਹੁੰਦਾ, ਬੰਦਾ ਕਹਿ ਕਵਾ ਕੇ ਬੰਦੇ ਦਾ ਪਤਾ ਹੁੰਦਾ, ਬੰਦਾ ਘਰ ਨਹੀਂ ਛੱਡ ਸਕਦਾ ਜੱਦੀ। ਇਹ ਗੱਲਾਂ ਬਾਤਾਂ ਵੀਡੀਓ ਨੂੰ ਮੇਰਾ ਵੀਰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀਆਂ ਫੇਸਬੁੱਕ ਦੀਆਂ ਆਈਡੀਆਂ ਦੇ ਵਿੱਚ। ਨਹੀਂ ਪੈਣ ਲੱਗਾ ਵੀਡੀਓ ਸ਼ੇਅਰ ਕਰਨ ਦੇ ਨਾਲ, ਕਿਉਂਕਿ ਕਈਆਂ ਬੰਦਿਆਂ ਨੂੰ ਅਕਲ ਆ ਜਾਊਗੀ ਜੇ ਕੋਈ ਕੋਈ ਵੀਰ ਕੋਈ ਪੈਸੇ ਪੂਸੇ ਫਸਾ ਰਿਹਾ ਆ ਤੇ ਉਹ ਬਚ ਜਾਊਗਾ, ਕਿਉਂਕਿ ਇਹਨਾਂ ਬੰਦਿਆਂ ਜਿਹੜੇ ਬੰਦੇ ਤੁਹਾਡੇ ਨਾਲ ਯਾਰੀ ਦੋਸਤੀ ਪਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਟਾਈਮ ਹੀ ਹੁੰਦੇ ਆ ਜਿੰਨਾ ਟਾਈਮ ਤੁਹਾਡੇ ਤੋਂ ਪੈਸੇ ਨਹੀਂ ਨਿਕਲਦੇ। ਤੁਹਾਡੇ ਤੋਂ ਪੈਸੇ ਨਿਕਲੇ ਫਿਰ ਤੂੰ ਕੌਣ ਤੇ ਮੈਂ ਕੌਣ, ਫਿਰ ਇੱਦਾਂ ਹੀ ਲਮਕਦੇ ਰਹਿੰਦੇ ਆ ਬੰਦੇ।
ਤੇ ਹਰ ਇੱਕ ਵੀਡੀਓ ਥੱਲੇ ਯਾਨੀ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਆਦਤ ਹੁੰਦੀ ਕੋਈ ਗਾਣੇ ਵਾਲੀ ਵੀਡੀਓ ਥੱਲੇ ਤੁਸੀਂ ਕਮੈਂਟ ਕਰਤਾ, ਉੱਦਾਂ ਤੁਹਾਡੇ ਨਾਲ ਯਾਰੀ ਦੋਸਤੀ ਪਾਉਣੀ, ਸ਼ਿਕਾਰ ਲੱਭਣਾ ਆ, ਠੀਕ ਆ। ਜਿੱਦਾਂ ਕਿ ਆਹ ਕਾਲਾਂ ਆਉਂਦੀਆਂ ਨੇ ਯੂਰਪ ਦੇ ਵਿੱਚ ਲਾਟਰੀ ਵਾਲੀਆਂ, ਉਹ ਵੀ ਇਸੇ ਸਿਸਟਮ ਦੇ ਵਿੱਚ ਹੀ ਆਉਂਦੇ ਆ। ਤੁਸੀਂ ਆਪਣਾ ਨੰਬਰ ਛੱਡ ਦਿੰਦੇ ਹੋ ਕਮੈਂਟ ਦੇ ਵਿੱਚ, ਤੁਹਾਡਾ ਨੰਬਰ ਲੀਕ ਹੋ ਜਾਂਦਾ ਆ, ਠੀਕ ਆ। ਫੇਸਬੁੱਕ ਤੇ ਫੋਟੋਆਂ ਹੁੰਦੀਆਂ ਨੇ ਕਈ ਵਾਰੀ, ਉਹਦੇ ਵਿੱਚ ਲਿਖਿਆ ਹੁੰਦਾ ਵੀ ਨੌਕਰੀ ਖੁੱਲ੍ਹੀ ਵੀ ਹੈ, ਤੁਸੀਂ ਆਪਣਾ ਨੰਬਰ, ਈਮੇਲ ਆਈਡੀਆਂ, ਫੋਨ ਛੱਡ ਦੇਵੋ। ਹੁਣ ਤੁਸੀਂ ਆਪਣੀ ਈਮੇਲ ਆਈਡੀ, ਤੁਸੀਂ ਆਪਣਾ ਫੋਨ ਛੱਡਤਾ ਆ, ਉਹ ਤੁਹਾਡਾ ਆਪਣਾ ਪਰਸਨਲ ਡਾਟਾ ਆ। ਉੱਥੋਂ ਉਹਨਾਂ ਬੰਦਿਆਂ ਉਹਨਾਂ ਬੰਦਿਆਂ ਵੱਲੋਂ ਹੀ ਉਹ ਫੋਟੋਆਂ ਤਿਆਰ ਕੀਤੀਆਂ ਜਾਂਦੀਆਂ ਨੇ ਕਿ ਲੋਕ ਆਪਣਾ ਪਰਸਨਲ ਡਾਟਾ ਮੈਕਸੀਮਮ ਸਾਡੇ ਨਾਲ ਸ਼ੇਅਰ ਕਰਨ, ਸਾਡੇ ਤੱਕ ਡਾਟਾ ਆਵੇ। ਮੰਨ ਲਓ ਜੇ ਉਹਦੇ ਥੱਲੇ ਹਜ਼ਾਰ ਕਮੈਂਟ ਵੀ, ਅਗਲਾ ਕਹਿੰਦਾ ਯਾਰ ਨੌਕਰੀ ਮਿਲਦੀ ਪਈ ਹੈ, ਪੱਚੀ ਹਜ਼ਾਰ ਤਨਖਾਹ ਆ, ਉਹਤੇ ਲਿਖਿਆ ਹੁੰਦਾ ਜੀ ਅੰਬਾਨੀ ਨੇ ਪੋਸਟਾਂ ਕੱਢੀਆਂ ਨੇ। ਉਹ ਭਲੇ ਮਾਨਸੋ, ਅੰਬਾਨੀ ਨੇ ਪੋਸਟਾਂ ਕੱਢੀਆਂ, ਇੰਨਾ ਤਕੜਾ ਬੰਦਾ ਉਹ ਉਹ ਇੱਦਾਂ ਥੋੜ੍ਹੀ ਫੇਸਬੁੱਕ 'ਤੇ ਲਿਖ ਕੇ ਪਾਊਗਾ। ਉਹਦੀ ਕੰਪਨੀ ਦੇ ਵਿੱਚ ਜਾ ਕੇ ਉੱਥੇ ਡਿਮਾਂਡ ਕਰਨੀ ਪੈਂਦੀ ਹੈ। ਸੇਵੇ ਕਹਿਣ ਦਾ ਮਤਲਬ ਕਿ ਆਪਣਾ ਤੁਹਾਡਾ ਜੋ ਵੀ ਤੁਹਾਡਾ ਤੁਸੀਂ ਸਟੱਡੀ ਕੀਤੀ ਆ, ਉਹ ਸਾਰਾ ਕੁਝ ਸਿਸਟਮ ਜਮ੍ਹਾਂ ਕਰਵਾਉਣਾ ਪੈਂਦਾ ਵੀ ਮੈਂ ਆਹ ਸਟੱਡੀ ਕੀਤੀ ਆ, ਮੈਂ ਆਹ ਮੈਂ ਇੱਥੇ ਤੇ ਮੇਰਾ ਆਹ ਮੇਰੇ ਕੋਲ ਐਕਸਪੀਰੀਅੰਸ, ਫਿਰ ਉਹ ਬੰਦੇ ਨੂੰ ਕੰਮ ਦੇ ਉੱਪਰ ਰੱਖਦੇ ਆ, ਨਾ ਕਿ ਉਹ ਬੰਦੇ ਫੇਸਬੁੱਕ ਦੇ ਉੱਪਰ ਪਾਉਂਦੇ ਆ ਵੀ ਸਾਨੂੰ ਬੰਦਿਆਂ ਦੀ ਲੋੜ ਆ। ਉਸੇ ਫਿਰ ਤੁਹਾਡੇ ਵਰਗੇ ਭੋਲੇ ਜਿਹੜੇ ਬੰਦੇ ਆ, ਉਹ ਜੀ ਆਪਣੀ ਈਮੇਲ ਆਈਡੀਆਂ, ਫੋਨ ਨੰਬਰ ਲਿਖ ਦਿੰਦੇ ਆ। ਫਿਰ ਉਹਨਾਂ ਦਾ ਜਿਹੜਾ ਗਲਤ ਫਾਇਦਾ ਚੱਕਿਆ ਜਾਂਦਾ ਆ, ਤੁਹਾਨੂੰ ਬੇਕਾਰ ਜਿਹੀਆਂ ਈਮੇਲਾਂ ਆਉਣੀਆਂ ਸਟਾਰਟ ਹੋ ਜਾਂਦੀਆਂ। ਤੁਸੀਂ ਕਹਿ ਦਿੰਦੇ ਯਾਰ ਅਸੀਂ ਤਾਂ ਯਾਰ ਇਹ ਅਸੀਂ ਤਾਂ ਪੇਜ ਇਹ ਲਾਈਕ ਹੀ ਨਹੀਂ ਕੀਤਾ, ਸਾਨੂੰ ਫੋਟੋਆਂ ਕਿੱਦਾਂ ਸ਼ੋਅ ਹੁੰਦੀਆਂ ਪਈਆਂ ਗੰਦੀਆਂ ਮੰਦੀਆਂ, ਸਾਨੂੰ ਇਹ ਗੰਦੀਆਂ ਗੰਦੀਆਂ ਮੇਲਾਂ ਕਿੱਥੋਂ ਆਉਂਦੀਆਂ ਪਈਆਂ। ਇਹ ਉਹੀ ਕੰਪਨੀਆਂ ਜਿਹੜੀਆਂ ਹੁੰਦੀਆਂ, ਜਿਹੜੀਆਂ ਇਹ ਕੰਮ ਕਰਦੀਆਂ ਨੇ, ਉਹਨਾਂ ਦਾ ਮਤਲਬ ਹੁੰਦਾ ਵੀ ਸਾਡੇ ਨੂੰ ਲੋਕੀ ਵੱਧ ਤੋਂ ਵੱਧ ਕਲਿੱਕਾਂ ਕਰਨ, ਠੀਕ ਹੈ। ਜਿਹੜੇ ਬੰਦੇ ਨੇ ਫਰਾਡ ਕਰਨਾ, ਤੁਹਾਨੂੰ ਕਾਲਾਂ ਲਾਉਂਦੇ ਨੇ, ਹਾਂਜੀ ਤੁਹਾਡਾ ਵੀਜ਼ਾ ਲਵਾ ਦਿੰਦੇ ਆ, ਐਂ ਕਰ ਦਿੰਦੇ, ਤੁਹਾਡੀ ਲਾਟਰੀ ਨਿਕਲੀ ਆ, ਇੰਨੇ ਪੈਸੇ ਜਮ੍ਹਾਂ ਕਰੋ। ਉਦੋਂ ਬੰਦੇ ਡਿੱਕੇ ਆ ਜਾਂਦੇ ਆ ਇਸ ਚੀਜ਼ ਦੇ ਵਿੱਚ ਵੀ ਆਪਾਂ ਹੁਣ ਸੋਚਦੇ ਯਾਰ ਮੈਂ ਤਾਂ ਕਿਸੇ ਨੂੰ ਨੰਬਰ ਦਿੱਤਾ ਨਹੀਂ ਗਾ, ਮੈਂ ਤਾਂ ਕਿਸੇ ਨੂੰ ਈਮੇਲ ਆਈਡੀ ਦਿੱਤੀ ਨਹੀਂ ਗੀ। ਇੱਦਾਂ ਦਿੱਤੀ ਜਾਂਦੀ ਹੈ ਈਮੇਲ ਆਈਡੀ, ਤਰੀਕੇ ਨਾਲ ਲੈਂਦੇ ਨੇ ਉਹ। ਤੇ ਸੋ ਇਹਨਾਂ ਗੱਲਾਂ ਦਾ ਪਰਹੇਜ਼ ਕਰਿਆ ਕਰੋ, ਕਿਸੇ ਨੂੰ ਆਪਦਾ ਪਰਸਨਲ ਡਾਟਾ ਨਾ ਦਿਆ ਕਰੋ। ਹੁਣ ਫੇਸਬੁੱਕ, ਇੰਸਟਾਗ੍ਰਾਮ, WhatsApp hack ਰਿਹਾ, ਮੇਰੇ ਹਿਸਾਬ ਨਾਲ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ। ਕੱਲ੍ਹ ਨਾ ਤਾਂ ਮੈਸੇਜ ਜਾ ਰਿਹਾ ਸੀ, ਨਾ ਮੈਸੇਜ ਆ ਰਿਹਾ ਸੀਗਾ। ਫੇਸਬੁੱਕ 'ਤੇ ਵੀ ਕੁਛ ਵੀ ਅਪਲੋਡ ਨਹੀਂ ਹੋ ਰਿਹਾ ਸੀ। ਆਮ ਨਾਰਮਲ ਬੰਦੇ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੋਣਾ। ਚਲੋ ਅਸੀਂ ਅਪਲੋਡਿੰਗ ਕਰਦੇ ਹਾਂ ਫੇਸਬੁੱਕ ਦੇ ਉੱਪਰ, ਸਾਡੇ ਪੇਜ ਨੇ, ਅਸੀਂ WhatsApp 'ਤੇ ਵੀ ਮੈਸੇਜ ਆਉਂਦੇ ਜਾਂਦੇ ਰਹਿੰਦੇ ਆ। ਇਹ ਚੀਜ਼ਾਂ ਵੀ ਹੋ ਜਾਂਦੀਆਂ ਨੇ। ਹੁਣ ਕੀ ਪਤਾ ਉਹ ਕਿਸੇ ਬੰਦੇ ਨੇ ਕੋਈ ਸਿਸਟਮ ਥੋੜ੍ਹੇ ਟਾਈਮ ਵਾਸਤੇ ਬਲੌਕ ਕੀਤਾ। ਫੇਸਬੁੱਕ 'ਤੇ ਵੀ ਹਰ ਇੱਕ ਬੰਦੇ ਦਾ ਆਪਣਾ ਯਾਨੀ ਕਿ ਪਰਸਨਲ ਇਨਫੋਰਮੇਸ਼ਨ ਪਈ ਆ, ਸਾਰਾ ਕੁਛ ਹੀ ਪਿਆ ਆ। ਕਹਿਣ ਦਾ ਮਤਲਬ ਕਿ ਬਹੁਤ ਗੱਲਾਂ ਨੇ ਇੱਦਾਂ ਦੀਆਂ ਟੈਕਨੋਲੋਜੀ ਵਾਲੀਆਂ, ਜਿਹੜੇ ਵੀਰ ਇੰਟਰਸਟ ਰੱਖਦੇ ਉਹਨਾਂ ਨੂੰ ਉੱਦਾਂ ਹੀ ਪਤਾ ਹੁੰਦਾ, ਜਿਹੜੇ ਵੀਰ ਨਹੀਂ ਇੰਟਰਸਟ ਰੱਖਦੇ ਉਹ ਕਹਿੰਦੇ ਆਪਾਂ ਲੈਣਾ ਕੀ, ਐਵੇਂ ਭਕਾਈ ਮਾਰਦਾ ਪਿਆ। ਵੀਰੇ ਫਰਾਂਸ ਦੇ ਵਿੱਚ ਪੱਕੇ ਹੋਣ ਦੇ ਚਾਂਸ ਹੈਗੇ ਆ, ਜੇਕਰ ਤੁਹਾਨੂੰ ਕੋਈ ਬੰਦਾ ਅੱਗੇ ਸਾਂਭਣ ਵਾਲਾ ਹੈਗਾ, ਤੁਹਾਡੇ ਪ੍ਰੂਫ ਬਣਾਵੇ ਦਸ ਸਾਲ ਦਾ, ਬਿਨਾਂ ਜਾਣ ਪਛਾਣ ਤੋਂ, ਬਿਨਾਂ ਇਕੱਲੇ ਪ੍ਰੂਫਾਂ ਦੇ ਉੱਪਰ ਆਪਣੇ ਦਮ 'ਤੇ ਪੱਕੇ ਹੋਣਾ। ਪੰਜ ਸਾਲ ਦੇ ਬਾਅਦ ਪੱਕੇ ਹੋਣਾ ਫਰਾਂਸ ਦੇ ਵਿੱਚ ਆ, ਤੁਹਾਡੇ ਕੋਲੇ ਅੱਠ ਪੇ ਦੀ ਸਲਿੱਪਾਂ ਚਾਹੀਦੀਆਂ, ਕੰਮ ਦਾ ਕੰਟਰੈਕਟ ਚਾਹੀਦਾ ਹੈ, ਅੱਠ ਸਾਲ ਦੇ ਪੰਜ ਸਾਲ ਦੇ ਪ੍ਰੂਫ ਚਾਹੀਦੇ ਆ। ਤਿੰਨ ਸਾਲ ਦੇ ਬੇਸ 'ਤੇ ਤੁਹਾਨੂੰ ਤਿੰਨ ਸਾਲ ਦੇ ਪ੍ਰੂਫ ਚਾਹੀਦੇ ਆ, ਤੁਹਾਡੇ ਪੇ ਦੀ ਸਲਿੱਪ ਚਾਹੀਦੀ ਆ, ਕੰਟਰੈਕਟ ਚਾਹੀਦਾ ਆ। ਜਾਣ ਪਛਾਣ ਤੋਂ ਬਿਨਾਂ ਇਹ ਕੰਮ ਨਹੀਂ ਹੁੰਦਾ।
ਓਕੇ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੁੜਨ ਵਾਸਤੇ। ਵੀਡੀਓ ਨੂੰ ਲਾਈਕ ਕਰ ਦਿਓ ਜੇ ਗੱਲਾਂ ਵਧੀਆ ਲੱਗੀਆਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੀਆਂ ਫੇਸਬੁੱਕ ਦੀਆਂ ਆਈਡੀਆਂ ਦੇ ਵਿੱਚ, ਕਿਸੇ ਨਾ ਕਿਸੇ ਬੰਦੇ ਨੂੰ ਅਕਲ ਆ ਜਾਵੇ, ਕੋਈ ਨਾ ਕੋਈ ਬੰਦਾ ਪੈਸੇ ਨਾ ਫਸਾਵੇ। ਮੇਰੇ ਕੋਈ ਮੈਨੂੰ ਇਹ ਤਾਂ ਹੈ ਨਹੀਂ ਕਿ ਮੇਰੀ ਕੋਈ ਜੇਬ 'ਚ ਬੰਦਾ ਮੇਰੀ ਜੇਬ 'ਚ ਪੈਸੇ ਜਾਂਦੇ, ਪਰ ਦੁੱਖ ਲੱਗਦਾ ਜਦੋਂ ਇਹ ਗੱਲਾਂ ਸੁਣੀ ਦੀਆਂ ਕਿ ਫਲਾਣੇ ਬੰਦੇ ਯਾਰ ਦੋ ਦੋ ਸੌ ਯੂਰੋ ਇਕੱਠੇ ਕਰਕੇ ਬੰਦੇ ਤੋਂ ਨਿਕਲ ਗਿਆ ਆ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਵੀਡੀਓ।